ਇਹ ਨੈਕੀਆਣੇ ਦੇ ਕੋਲੋਂ ਜੀ ਪਾਣੀ, ਪੰਜੌੜਾ ਨੈਕੀਆਣਾ ਸਾਹਿਬ, ਪਾਣੀ ਦੀਆਂ ਛੱਲਾਂ ਦੇਖੋ ਕਿਵੇਂ ਵੱਜਦੀਆਂ। ਪੰਜੌੜੇ ਨੂੰ ਪਿਆ ਘੇਰਾ, ਪਾਣੀ ਦੀਆਂ ਛੱਲਾਂ ਤੇ ਦੇਖ ਸਕਦੇ ਤੁਸੀਂ ਕਿਵੇਂ। ਦੇਖੋ ਪਾਣੀ ਦੀਆਂ ਛੱਲਾਂ ਕਿਵੇਂ ਪੈ ਰਹੀਆਂ, ਬਹੁਤ ਪਾਣੀ ਸਪੀਡ ਨਾਲ ਆ ਰਿਹਾ। ਇਹ ਪਿੰਡ ਪੰਜੌੜੇ ਨੂੰ ਜਾਂਦਾ ਜੀ ਸਿੱਧਾ ਹੀ ਪਾਣੀ। ਗੁਰਦੁਆਰਾ ਨੈਕੀਆਣਾ ਸਾਹਿਬ ਆ ਸਾਡੇ ਕੋਲੇ ਹੀ ਹੈ ਜੀ। ਹੁਣ ਹਨੇਰਾ ਹੋ ਗਿਆ ਤੇ ਹੁਣ ਤੁਹਾਨੂੰ ਦਿਖਾ ਨਹੀਂ ਸਕਦੇ। ਤੇ ਪਾਣੀ ਦਾ ਦੇਖ ਲਓ ਕਿਵੇਂ ਚੱਲਦਾ, ਬਹੁਤ ਪਾਣੀ ਆ ਗਿਆ ਵਾ। ਲਾਲਪੁਰ ਭਾਣਾ ਵੀ ਹੱਲੋ ਬੇਹੱਲ ਹੋਇਆ ਪਿਆ ਜੀ।